ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਲੁਧਿਆਣਾ ਜਲੰਧਰ ਬਾਈਪਾਸ ਚੌਂਕ ਵਿਖੇ ਸੰਵਿਧਾਨ ਬਣਾ ਕੇ ਦਲਿਤ ਪਰਿਵਾਰਾਂ ਨੂੰ ਸਮਾਜ ਵਿੱਚ ਬਰਾਬਰਤਾ ਦਾ ਦਰਜਾ ਦਿਵਾਉਣ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਯਾਦ ਨੂੰ ਹਮੇਸ਼ਾ ਰੌਸ਼ਨ ਰੱਖਣ ਲਈ ਉਹਨਾਂ ਦਾ ਪ੍ਰੀਨਿਰਵਾਣ ਦਿਵਸ ਮੌਕੇ ਦਲਿਤ ਸਮਾਜ ਦੇ ਮਸੀਹਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਫੁੱਲ ਮਾਲਾ ਭੇਟ ਕਰਨ ਪਹੁੰਚੇ ਲੁਧਿਆਣਾ ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਚੌਧਰੀ ਮਦਨ ਲਾਲ ਬੱਗਾ ਨੇ ਆਪਣੀ ਟੀਮ ਸਮੇਤ ਆਸ਼ੀਰਵਾਦ ਲਿਆ ਅਤੇ ਉਹਨਾਂ ਦੇ ਸਮਾਜ ਭਲਾਈ ਅਸੂਲਾਂ ਤੇ ਚੱਲਣ ਦਾ ਸੁਨੇਹਾ ਦਿੱਤਾ। ਇਹ ਸਮਾਗਮ ਪਾਰਟੀ ਦੇ ਐਸਸੀ ਵਿੰਗ ਦੇ ਆਗੂ ਅਰੁਣ ਭੱਟੀ ਦੀ ਅਗਵਾਈ ਵਿੱਚ ਕੀਤਾ ਗਿਆ। ਇਸ ਮੌਕੇ ਹਰਜਿੰਦਰ ਸਿੰਘ ਬਾਲੀ, ਮਲਕੀਤ ਸਿੰਘ ਮੰਗਾ ਵੱਲੋਂ ਮੁੱਖ ਮਹਿਮਾਨ ਚੌਧਰੀ ਮਦਨ ਲਾਲ ਬੱਗਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀਨਿਰਵਾਣ ਦਿਵਸ ਹੈ। ਉਸ ਮੌਕੇ ਤੇ ਅੱਜ ਅਸੀਂ ਬਾਬਾ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਤਕਰੀਬਨ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਨਤਮਸਤਕ ਹੋਏ ਨੇ ਔਰ ਤਕਰੀਬਨ ਉਹਨਾਂ ਦਾ ਜੋ ਸੁਪਨਾ ਕੋਈ ਅਧੂਰਾ ਰਹਿ ਗਿਆ, ਉਸ ਨੂੰ ਪੂਰਨ ਕਰਨ ਵਾਸਤੇ ਆਮ ਆਦਮੀ ਪਾਰਟੀ ਮੈਂ ਕਹਿ ਸਕਦਾ ਕਿ ਉਸ ਚੀਜ਼ ਤੇ ਤਤਪਰ ਹੈ। ਔਰ ਮੈਂ ਕਹਿ ਸਕਦਾ ਕਿ ਜੋ ਬਾਬਾ ਸਾਹਿਬ ਨੇ ਸਾਨੂੰ ਦੇਣ ਦਿੱਤੀ ਹੈ ਸੰਵਿਧਾਨ ਲਿਖ ਕੇ, ਉਹ ਕਦੇ ਵੀ ਭੁਲਾਈ ਨਹੀਂ ਜਾ ਸਕਦੀ। ਜੋ ਸਭ ਤੋਂ ਵੱਡਾ ਸਾਨੂੰ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਦਿੱਤਾ ਹੈ, ਉਸ ਦੇ ਨਾਲ ਅਸੀਂ ਸਰਕਾਰ ਲਿਆ ਵੀ ਸਕਦੇ ਹਾਂ, ਸਰਕਾਰ ਨੂੰ ਅਸੀਂ ਜਾਂਦਾ ਵੀ ਕਰ ਸਕਦੇ ਹਾਂ, ਕਿਉਂਕਿ ਉਸ ਵੋਟ ਦੇ ਅਧਿਕਾਰ ਨਾਲ ਅਸੀਂ ਆਪਣੇ ਹੱਕ ਹਕੂਕ ਲੈ ਸਕਦੇ ਹਾਂ। ਅੱਜ ਆਪਾਂ ਸੋਚ ਸਕਦੇ ਹਾਂ ਕਿ ਜੋ ਸੰਵਿਧਾਨ ਦੇ ਵਿੱਚ ਜੋ ਲਿਖਿਆ ਗਿਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਵੱਲੋਂ, ਅੱਜ ਸਾਡੇ ਹਿੰਦੁਸਤਾਨ ਇਨ ਬਿਨ ਉਸ ਨੂੰ ਲਾਗੂ ਕਰਦੇ ਹੋਏ ਅਸੀਂ ਸਰਕਾਰ ਦੇ ਨਾਲ ਔਰ ਤਕਰੀਬਨ ਆਮ ਲੋਕਾਂ ਨੂੰ ਅਪੀਲ ਕਰਾਂਗੇ ਕਿ ਜੋ ਉਹਨਾਂ ਸੰਵਿਧਾਨ ਦੇ ਵਿੱਚ ਲਿਖਿਆ, ਅਸੀਂ ਅਪਣਾ ਕੇ ਉਹਨਾਂ ਦੇ ਚਰਨ ਨਤਮਸਤਕ, ਉਹ ਸੱਚੀ ਸ਼ਰਧਾਂਜਲੀ ਸਾਨੂੰ ਉਹਨਾਂ ਨੂੰ ਇਹੀ ਹੋਏਗੀ। ਅੱਜ ਮੈਂ ਮੌਕੇ ਤੇ ਮੈਂ ਸਾਰੀ ਸੰਗਤ ਨੂੰ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤੇ ਨੇ, ਉਸ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਅਪੀਲ ਕਰਾਂਗਾ। ਔਰ ਅੱਜ ਲਾਸਟ ਮੌਕੇ ਤੇ ਮੈਂ ਜੈ ਭੀਮ, ਜੈ ਭਾਰਤ।
ਜਦੋਂ ਬਾਬਾ ਸਾਹਿਬ ਅੰਬੇਦਕਰ ਸਾਨੂੰ ਸਦੀ ਹੀ ਵਿਛੋੜਾ ਦੇਕਰ ਸਾਡੀ ਕੌਮ ਨੂੰ 85% ਲੋਕਾਂ ਨੂੰ ਅਨਾਥ ਕਰਕੇ ਇਸ ਦੁਨੀਆ ਤੋਂ ਅਲਵਿਦਾ ਹੋ ਗਏ ਸੀਗੇ, ਤੇ ਮੈਂ ਅੱਜ ਦੇ ਦਿਨ ਇੱਕ ਸੰਕਲਪ ਲੈਣਾ, ਇੱਕ ਪ੍ਰਣ ਕਰਦਾ ਕਿ ਅਸੀਂ ਸਾਰੇ ਘਰ ਘਰ ਜਾ ਕੇ, ਕੋਨੇ ਕੋਨੇ ਦੇ ਵਿੱਚ ਜਾ ਕੇ ਆਪਣੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਤੇ ਵੋਟ ਪਾਉਣ ਦੀ ਜਿਹੜੀ ਵੋਟ ਦੀ ਸੱਚੀ ਤਾਕਤ ਹੈ, ਉਹਦੇ ਬਾਰੇ ਰੂਬਰੂ ਕਰਾਵਾਂਗੇ। ਤੇ ਅਸੀਂ ਆਪਣੇ ਸਾਥੀਆਂ ਨੂੰ ਤੇ ਆਪਣੇ ਸਮਾਜ ਨੂੰ ਅਪੀਲ ਬੇਨਤੀ ਕਰਨਾ ਚਾਹੁੰਦੇ ਹਾਂ ਕਿ 85% ਲੋਕ ਕਿਉਂ ਗੁਲਾਮ ਰਹੇ? ਕਿਉਂ ਬਾਬਾ ਸਾਹਿਬ ਅੰਬੇਦਕਰ ਨੇ ਜਦੋਂ ਸੰਵਿਧਾਨ ਲਿਖਿਆ ਸੀ, ਉਹਨਾਂ ਨੇ ਕਿਹਾ ਸੀ ਮੈਂ ਰਾਣੀ ਦੀ ਕੁੱਖ ਦਾ ਆਪਰੇਸ਼ਨ ਕਰ ਦਿਆਂਗਾ, ਵੀ ਅੱਜ ਤੋਂ ਬਾਅਦ ਜਿਹੜਾ ਰਾਜਾ ਆ ਉਹ ਰਾਣੀ ਦੀ ਕੁੱਖ ਤੋਂ ਨਹੀਂ, ਬੈਲਟ ਬਾਕਸ ਚੋਂ ਪੈਦਾ ਹੋਊਗਾ। ਪਰ 74 ਸਾਲਾਂ ਤੋਂ ਸਾਡੇ ਲੋਕਾਂ ਦੀ ਵੋਟ ਪਾ ਕੇ ਸਾਡੇ ਲੋਕਾਂ ਨੂੰ ਇਹ ਲੋਕ ਗੁੰਮਰਾਹ ਕਰਦੇ ਰਹੇ ਆ। ਅੱਜ ਦੇਸ਼ ਦੇ ਵਿੱਚ 545 MLAs ਹੈ ਔਰ 113 ਜਿਹੜੇ ਸਾਂਸਦ ਨੇ ਔਰ ਇੱਕ ਦਲਿਤ ਰਾਸ਼ਟਰਪਤੀ ਹੈ। ਇਹਨਾਂ ਦੇ ਹੁੰਦਿਆਂ ਵੀ ਜੇ ਦਲਿਤ ਬੱਚਿਆਂ ਦੇ ਨਾਲ ਬਲਾਤਕਾਰ ਹੋਊਗਾ, ਇਹਨਾਂ ਦੇ ਹੁੰਦਿਆਂ ਵੀ ਦੇਸ਼ ਦੇ ਵਿੱਚ ਜੇ ਗਰੀਬਾਂ ਦੀ ਆਵਾਜ਼ ਦੀ ਨੂੰ ਦੱਬਿਆ ਕੁਚਲਿਆ ਜਾਊਗਾ, ਮੈਂ ਕਹਿਣਾ ਚਾਹੁੰਦਾ ਵਾ ਕਿ ਸਾਨੂੰ ਇਹਨਾਂ ਲੋਕਾਂ ਦੀ ਫਿਰ ਲੋੜ ਨਹੀਂ ਹੈਗੀ ਆ। ਮੈਂ ਆਪਣੇ ਦੋਸਤਾਂ ਨੂੰ, ਆਪਣੇ ਸਾਥੀਆਂ ਨੂੰ ਅਪੀਲ ਬੇਨਤੀ ਕਰਨਾ ਚਾਹਨਾ, ਆਪਣੇ ਸਮਾਜ ਦੇ ਹਰ ਲੋਕ ਨੂੰ, ਲੋਕਾਂ ਨੂੰ, ਆਮ ਆਵਾਮ ਨੂੰ ਕਿ ਵੀ ਤੁਸੀਂ ਲੋਕ ਆਪਣੇ ਵਿੱਚੋਂ ਜਿਹੜੇ ਅੱਛੇ ਲੋਕ ਨੇ, ਸਾਫ ਛਵੀ ਦੇ ਇਮਾਨਦਾਰ ਨੇਤਾ ਵਾ, ਜਿੱਦਾਂ ਕਿ ਸਾਡੇ ਬੱਗਾ ਸਾਹਿਬ ਹੈ, ਹੋਰ ਜਿਹੜੇ ਸਾਡੇ ਲੋਕ ਹੈ, ਉਹਨਾਂ ਲੋਕਾਂ ਦੀ ਬਾਂਹ ਬਣੋ।
SMZ Punjab ਦੇ ਲਈ ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੇ ਨਾਲ ਕੈਮਰਾਮੈਨ ਵਿਪਨ ਅਰੋੜਾ ਦੀ ਰਿਪੋਰਟ।